ਸਤਿ ਸ਼੍ਰੀ ਅਕਾਲ ਜੀ। ਅਸੀਂ ਇੱਕ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਪਾਈ ਸੀ ਬਾਬਾ ਜੀ ਦੀ ਦਰਗਾਹ ਦੀ। ਸਾਨੂੰ ਸੰਗਤਾਂ ਦੀਆਂ ਬਹੁਤ ਕਾਲ ਆ ਰਹੀਆਂ, ਭਾਈ ਸਾਨੂੰ ਇਹਦਾ ਐਡਰੈਸ ਦੱਸਿਆ ਜਾਵੇ ਕਿ ਇੱਥੇ ਬਾਬਾ ਜੀ ਦੀ ਦਰਗਾਹ ਦੇ ਸੰਗਤ ਦੇ ਭਲੇ ਬਹੁਤ ਹੋ ਚੁੱਕੇ ਨੇ। ਕੁਛ ਇੱਕ ਭੈਣ ਸਾਡੀ ਇੱਥੋਂ USA ਦੇ ਵਿੱਚ ਸਿਟੀਜ਼ਨ ਹੋ ਚੁੱਕੀ ਏ, ਤਾਂ ਕਿ ਉਹਨਾਂ ਦੀ ਪਿਛਲੇ ਦਿਨ ਅਸੀਂ ਵੀਡੀਓ ਪਾਈ ਸੀ, ਸੰਗਤ ਨੇ ਸਾਨੂੰ ਕਾਲਾਂ ਕਰਕੇ ਐਡਰੈਸ ਪੁੱਛਦੇ ਪਏ ਸੀ। ਜਦੋਂ ਤੁਸੀਂ ਭਾਈ ਪਟਿਆਲੇ ਵੱਲ ਤੋਂ ਆਓਗੇ, ਟੋਲ ਟੈਕਸ ਟੱਪਣ ਸਾਰ ਇੱਥੇ ਫਤਿਹਪੁਰ ਪਿੰਡ ਪੈਂਦਾ। ਫਤਿਹਪੁਰ ਤੋਂ ਥੋੜਾ ਜਿਹਾ ਪਿੱਛੇ ਦੇਖ ਸਕਦੇ ਹੋ ਬਾਬੇ ਦੀ 11ਵੀਂ ਵਾਲੇ ਦੀ ਦਰਗਾਹ ਜੀ। ਜੇ ਤੁਸੀਂ ਸਮਾਣੇ ਵੱਲ ਤੋਂ ਆਓਗੇ, ਫਤਿਹਪੁਰ ਉਧਰ ਤੋਂ, ਸਮਾਣੇ ਵੱਲ ਤੋਂ ਫਤਿਹਪੁਰ ਟੱਪਣ ਸਾਰ ਰੋਡ ਤੇ ਬੋਰਡ ਲੱਗਿਆ ਹੋਇਆ ਬਾਬਾ ਜੀ ਦਾ। ਅਸੀਂ ਵੀਡੀਓ ਵਿੱਚ ਨੰਬਰ ਵੀ ਪਾਵਾਂਗੇ ਬਾਬਾ ਜੀ, ਤੁਸੀਂ ਕਾਲ ਤੇ ਗੱਲਬਾਤ ਕਰਕੇ ਇੱਥੇ ਪੁੱਛ ਸਕਦੇ ਹੋ। ਬਾਬਾ ਜੀ ਵੀਰਵਾਰ ਤੇ ਐਤਵਾਰ ਇੱਥੇ ਚੌਂਕੀ ਲੱਗਦੀ ਏ। ਕੋਈ ਇੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਿਸੇ ਭੈਣ ਭਰਾ ਨੂੰ ਕੰਮ ਨਹੀਂ ਮਿਲਦਾ ਹੈਗਾ, ਕਿਸੇ ਭੈਣ ਭਰਾ ਨੂੰ ਕੋਈ ਦਿਮਾਗੀ ਪ੍ਰੋਬਲਮ, ਘਰ ਦੀਆਂ ਟੈਨਸ਼ਨਾਂ ਹੁੰਦੀਆਂ ਨੇ, ਉਹਦੇ
ਵਿਦੇਸ਼ਾਂ ਅਸੀਂ ਇੱਥੇ ਫਰਿਆਦ ਲਾਉਣੀ ਪੀਰ ਅੱਗੇ, ਅੱਲਾਹ ਤਾਲਾ ਅੱਗੇ, ਇਨਸ਼ਾਅੱਲਾ ਉਹਨਾਂ ਦਾ ਕੰਮ ਉੱਥੇ ਬੈਠੇ ਬੈਠੇ ਹੋਏਗਾ। ਕੋਈ ਉਹਨਾਂ ਨੂੰ ਇਹ ਨਹੀਂ ਕੋਈ ਪਰਿਵਾਰ ਭੇਜਣ ਦੀ ਜ਼ਰੂਰਤ, ਪਰ ਜਿਹੜੀ ਇੱਥੇ ਮਤਲਬ ਇੱਕ ਕਹਿ ਦਿੰਦੇ ਆਪਾਂ ਨਾ ਦਿਲੋਂ ਭਾਵਨਾ, ਜੇ ਉਹਨਾਂ ਦਾ ਮਨ ਜੁੜੇਗਾ ਤਾਂ ਹੈ। ਜੇ ਹੁਣ ਆਪਾਂ ਇੱਧਰੋਂ ਅਰਦਾਸ ਬੇਨਤੀ ਕਰੀਏ, ਉਹਨਾਂ ਦਾ ਮਨ ਵੀ ਜੁੜਨਾ ਜ਼ਰੂਰੀ ਹੈ। ਉਹਨਾਂ ਨੂੰ ਇਸ ਦਰਬਾਰ ਨਾਲ ਜੁੜਨਾ ਪਏਗਾ ਔਰ ਕਿਰਪਾ ਹੋਏਗੀ, ਚਾਹੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਕਿਤੇ ਵੀ ਬੈਠੇ ਹੋਣ, ਪੀਰ ਦੀ ਬਾਦਸ਼ਾਹ ਦੀ ਕਿਰਪਾ, ਅੱਲਾਹ ਤਾਲਾ ਦੀ, ਕੰਮ ਸਿਰੇ ਲੱਗੇਗਾ।
ਅਸੀਂ ਬਾਬਾ ਜੀ ਸੁਣਿਆ ਵੀ ਇੱਥੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ USA ਤੋਂ ਬਹੁਤ ਆਉਂਦੇ ਨੇ ਪਰਿਵਾਰ।
ਹਾਂਜੀ, ਆਉਂਦੇ ਕਿ ਨਾ ਜੁੜੇ ਹੋਏ ਨੇ ਜਿਹੜੇ ਪਰਿਵਾਰ ਸਾਡੇ ਨਾਲ, ਜਿਹੜੇ USA, Canada ਤੋਂ ਤੇ ਕੁਝ ਜਿਹੜੇ ਯੂਪੀ ਤੋਂ ਅਮਰੀਕਾ ਗਏ ਨੇ ਜਿਹੜੀ ਸੰਗਤ, ਉਹ ਵੀ ਮਤਲਬ ਸਾਡੇ ਨਾਲ ਪੱਕੇ ਤੌਰ ਤੇ ਜੁੜੇ ਹੋਏ ਨੇ ਦਰਬਾਰ ਤੇ। ਮਤਲਬ
ਹੁਣ ਤੱਕ ਕਿੰਨੀ ਕੁ ਸੰਗਤ ਵਿਦੇਸ਼ਾਂ ਦੇ ਵਿੱਚ ਜਾ ਚੁੱਕੀ ਹੈ ਬਾਬਾ ਜੀ, ਜਿਹੜੇ ਇੱਥੇ ਪੀਰ ਤੇ ਭਰੋਸਾ ਰੱਖਦੇ ਆ?
ਵੇਖੋ, ਜ਼ਿਆਦਾ ਤੇ ਨਹੀਂ ਅਸੀਂ ਕਹਿ ਸਕਦੇ, ਕੋਈ 40 ਤੋਂ 50 ਘਰ ਜਾ ਚੁੱਕੇ ਨੇ ਹੁਣ ਤੱਕ। ਹਾਂਜੀ, ਕਿਰਪਾ ਭਰੋਸਾ ਲੈ ਕੇ ਨੇ।
ਜਿਹੜੇ ਭਰੋਸਾ ਲੈ ਕੇ ਆਏ ਨੇ।
ਅਸੀਂ ਐਵੇਂ ਕਹਿ ਦਈਏ ਕਿ ਜੀ 200 ਘਰ ਤੇ ਨਹੀਂ, ਜੋ ਕਿ 35 ਤੋਂ 40 ਘਰ ਜਿਹੜੇ ਸੱਚੇ ਮਨੋਂ ਆਏ ਨੇ ਬਾਹਰ, ਜੋ ਇਨਸ਼ਾਅੱਲਾ ਮੈਂ ਸਿਟੀਜ਼ਨ ਹੋਏ ਹੋਏ ਨੇ। ਜੀ। ਹਾਂ, ਪੀਰ ਦੀ
ਕੀ ਬੰਦੇ ਆਉਂਦੇ ਨੇ, ਕੋਈ ਟੋਕਨ ਵਗੈਰਾ ਤਾਂ ਨਹੀਂ ਲਿੱਤਾ ਜਾਂਦਾ?
ਨਹੀਂ ਜੀ, ਪੀਰ ਦੀ ਕਿਰਪਾ, ਇੱਥੇ ਕੋਈ ਐਸਾ ਟੋਕਨ ਵਾਲਾ ਕੰਮ ਨਹੀਂ। ਜਿਹੜਾ ਸ਼ਰਧਾ ਭਾਵਨਾ ਨਾਲ ਆਉਂਦਾ, ਪੀਰ ਫਕੀਰ ਉਹਦੀ ਝੋਲੀ ਭਰ ਕੇ ਜ਼ਰੂਰ ਭੇਜਦਾ। ਇਨਸ਼ਾਅੱਲਾ ਕਿਰਪਾ ਅੱਜ ਪੀਰ ਦੀ, ਅੱਜ ਤੱਕ ਕੋਈ ਖਾਲੀ ਨਹੀਂ ਮੁੜਿਆ ਇੱਥੋਂ। ਇੱਥੇ ਕੋਈ ਬਾਹਰ ਦਾ ਕੇਸ ਅੜਿਆ, ਚਾਹੇ ਕੋਈ ਘਰ ਦੀ ਪਰੇਸ਼ਾਨੀ ਹੈ, ਪੀਰ ਦੀ ਕਿਰਪਾ ਅੱਜ ਤੱਕ ਕੋਈ ਖਾਲੀ ਨਹੀਂ ਹੋਈ। ਜੇ ਕਹਿੰਦੇ ਨੇ ਕੋਈ ਸ਼ਰਧਾ ਨਾਲ ਆ ਗਿਆ, ਖਾਲੀ ਝੋਲੀ ਆ ਗਿਆ ਤੇ ਭਰ ਕੇ ਜ਼ਰੂਰ ਭੇਜਦਾ। ਤੇ ਮੈਨੂੰ ਸਾਡੇ ਪੀਰ ਤੇ ਭਰੋਸਾ ਸੀ, ਸਾਰਿਆਂ ਦਾ ਸਾਂਝਾ ਪੀਰ ਫਕੀਰ ਹੈ। ਔਰ ਜਿਉਂ ਲਾ ਲਓ ਅਸੀਂ ਸੇਵਾ ਇੱਥੇ ਲੱਗਿਆ, ਸਾਨੂੰ ਵੀ ਕਿਸੇ ਗੱਲ ਦੀ ਪੀਰ ਨੇ ਕਮੀ ਨਹੀਂ ਛੱਡੀ।
ਕੋਈ ਕਿੱਦਾਂ ਵੀ ਟੂਣੇ ਟਮਾਣੇ ਬੜੇ ਮਹਿੰਗੇ ਦੱਸ ਦਿੰਦੇ ਨੇ, 40-50 ਹਜ਼ਾਰ ਦੇ ਟੂਣੇ ਟੂਣੇ ਦੇ।
ਨਹੀਂ ਜੀ ਨਹੀਂ, ਐਸਾ ਕੋਈ ਐਸਾ ਕੰਮ ਨਹੀਂ। ਇੱਥੇ ਪੀਰ ਦੀ ਕਿਰਪਾ ਹੈ, ਸ਼ਰਧਾ ਭਾਵਨਾ ਨਾਲ ਆਓ, ਜੋ ਵੀ ਇੱਥੇ ਜਿਹੜਾ ਸ਼ਰਧਾ ਨਾਲ ਆ ਗਿਆ, ਬੇੜੇ ਪਾਰ ਨੇ ਪੀਰ ਤੋਂ। ਹਾਂ ਜੀ, ਕਿਸੇ ਗੱਲ ਦੀ ਕਮੀ ਨਹੀਂ ਇੱਥੇ। ਇੱਥੇ ਏਡੀ ਕੁ ਪੀਰ ਦੀ ਕਿਰਪਾ ਹੈ, ਅੱਜ ਤੱਕ ਜਿਹੜਾ ਨੀਵਾਂ ਹੋ ਕੇ ਆ ਗਿਆ, ਉਹਨੂੰ ਉਹਦੀਆਂ ਝੋਲੀਆਂ ਭਰ ਕੇ ਤੋਰਨੀਆਂ ਤੋਰਨੀਆਂ।
ਜੀ। ਮਾਤਾ ਜੀ, ਅਸੀਂ ਇੱਕ ਪਿਛਲੇ ਦਿਨ ਹਾਲ ਹੀ ਦੇ ਵਿੱਚ ਇੱਕ ਵੀਡੀਓ ਇੱਥੇ ਦੀ ਸੁਣੀ ਸੀ ਵੀ ਇੱਕ ਭੈਣ ਸੀ USA ਦੇ ਪਰਿਵਾਰ ਵਾਲੇ ਉਹਨਾਂ ਦੇ ਇੱਥੇ ਆਏ ਸੀ। ਭੈਣ ਤਕਰੀਬਨ 10 ਸਾਲਾਂ ਤੋਂ USA ਦੇ ਵਿੱਚ ਉਹਨੂੰ ਕੰਮ ਨਹੀਂ ਮਿਲਦਾ। ਜ਼ਰੂਰ ਦੱਸਿਓ, USA ਤੋਂ ਭੈਣ ਨੂੰ ਤੋਹਫਾ ਮਿਲਿਆ।
ਹਾਂ, ਉਹਨੂੰ ਭੈਣ ਨੇ ਇੱਕ ਮਹੀਨੇ ਤੋਂ ਆਪਣੇ ਨਾਲ ਗੱਲ ਕੀਤੀ, ਸਿਰਫ ਇੱਕ ਮਹੀਨੇ ਤੋਂ।
ਜੀ।
ਇਸ ਟਾਈਮ ਉੱਥੇ ਪੱਕੇ ਹੋ ਗਏ ਆ, ਦੋ ਡਿਊਟੀਆਂ ਮਿਲ ਗਈਆਂ ਉਹਨਾਂ ਨੂੰ ਬਾਹਰ।
ਤੇ ਹੁਣ ਉਹਨਾਂ ਦੀ ਮਹਾਰਾਜ ਦੇ ਨਾਲ ਇਹੀ ਆ ਵੀ ਅਸੀਂ ਆਪਣਾ ਕੰਮ ਖੁੱਲ੍ਹ ਗਏ, ਉਹ ਵੀ ਉਹਨਾਂ ਤੇ ਕਿਰਪਾ ਬਹੁਤ ਜ਼ਿਆਦਾ ਹੋਊਗੀ। ਕੋਈ ਲਾਲਚ ਨਹੀਂ ਸਾਨੂੰ, ਕੋਈ ਕੁਛ ਨਹੀਂ।
ਇਹਦਾ ਨਹੀਂ ਹੈਗਾ ਵੀ ਤੁਸੀਂ ਕਿਸੇ ਬੰਦੇ ਨੂੰ ਕਹਿ ਦਿਓ ਵੀ ਤੁਹਾਡਾ ਬਾਹਰ ਦਾ ਕੰਮ ਬਣ ਜਾਊਗਾ ਭਾਈ, ਪਹਿਲੀ ਤਨਖਾਹ ਲੱਗੂਗੀ, ਕਿਵੇਂ ਬਾਬੇ ਅੱਜ
ਨਹੀਂ, ਅਸੀਂ ਕੋਈ ਬਚਨ ਨਹੀਂ ਕੀਤਾ ਉਹਨਾਂ ਨਾਲ, ਅਸੀਂ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਦੇ ਨਾਲ, ਬਸ ਦੇ ਨਾਲ, ਹਾਂ, ਬਸ ਜੋ ਵੀ ਇੱਥੋਂ ਖਾਲੀ ਝੋਲੀ ਆਉਂਦਾ ਆ, ਭਰ ਕੇ ਲੈ ਜਾਂਦਾ ਪੀਰ ਤੋਂ।
ਆਪਣੀ ਸ਼ਰਧਾ ਨਾਲ ਜੋ
ਅਸੀਂ ਵੀ ਜੁੜੇ, ਅਸੀਂ ਵੀ ਇੱਥੋਂ ਹੀ ਪਾਈਆਂ ਝੋਲੀਆਂ, ਆਉਣ ਵਾਲੀ ਸੰਗਤ ਵੀ ਪਾਊਗੀ।
ਜੀ, ਜੀ।
ਹਾਂਜੀ।
ਮਾਤਾ ਜੀ ਨੇ, ਬਾਬਾ ਜੀ ਦੱਸ ਰਹੇ ਨੇ, ਇੱਥੇ ਕੋਈ ਟੋਕਨ ਵਗੈਰਾ ਨਹੀਂ ਲਿੱਤਾ ਜਾਂਦਾ, ਇੱਥੇ ਕੋਈ ਪੈਸਾ ਨਹੀਂ ਸੰਗਤ ਤੋਂ। ਆਪਣੀ ਸ਼ਰਧਾ ਦੇ ਨਾਲ ਕੋਈ ਸੀਮਿੰਟ ਦਾ ਥੈਲਾ ਦੇ ਸਕਦੇ ਹੋ, ਕੋਈ ਰੇਤਾ, ਕਿੰਨੀ ਕਿਸੇ ਦੀ ਸ਼ਰਧਾ, ਆਪਣੀ ਦਾਨ ਪੁੰਨ ਕਰ ਸਕਦੇ ਹੋ ਆਪਣੀ ਹੱਥੀਂ। ਇਹ ਨਹੀਂ ਹੈਗਾ ਪਹਿਲਾਂ ਬਾਬੇ ਨੂੰ ਚਾੜ੍ਹ ਕੇ ਵਿਦੇਸ਼ ਦੇ ਵਿੱਚ, ਆਪਾਂ ਸੁਣਦੇ ਹਾਂ ਵਿਦੇਸ਼ਾਂ ਦੇ ਵਿੱਚ ਚਾੜ੍ਹ ਕੇ ਬਾਬੇ ਕਹਿ ਦਿੰਦੇ ਆ ਪਹਿਲੀ ਤਨਖਾਹ ਭਾਈ ਉਰੇ ਚਾੜ੍ਹ ਕੇ ਜਾਣੀ ਆ। ਇੱਥੇ ਬਾਬਾ ਜੀ ਕਹਿ ਰਹੇ ਨੇ ਐਦਾਂ ਦਾ ਕੋਈ ਲਾਲਚ ਨਹੀਂ ਹੈਗਾ, ਆਪਣੀ ਸ਼ਰਧਾ ਦੇ ਨਾਲ ਕੋਈ 10 ਰੁਪਏ, ਕੋਈ 20 ਰੁਪਏ ਤੁਸੀਂ ਮੱਥਾ ਟੇਕ ਸਕਦੇ ਹੋ ਬਾਬੇ ਦੇ ਅੱਗੇ, ਪਰ ਇੱਥੇ ਕੋਈ ਟੋਕਨ ਨਹੀਂ, ਕੋਈ ਪੈਸਾ ਨਹੀਂ ਲਿੱਤਾ ਜਾਊਗਾ। ਉਹਨਾਂ ਲਈ ਅੱਜ ਇੱਥੇ ਸੇਵਾ ਚੱਲਦੀ ਪਈ ਹੈ। ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਅਪੀਲ ਹੈ, ਕਿੰਨੀ ਕੁ ਵੀ ਕਿਸੇ ਦੀ ਸ਼ਰਧਾ, ਕੋਈ ਸੀਮਿੰਟ, ਕੋਈ ਰੇਤਾ, ਕੋਈ ਬਾਜਰੀ, ਇੱਥੇ ਆਪਣੀ ਕਿਰਤ ਕਮਾਈ ਵਿੱਚ ਜ਼ਰੂਰ ਦਸਵੰਧ ਪਾਓ। ਬਾਬਾ ਜੀ ਨਾਲ ਗੱਲਬਾਤ ਕਰਾਉਂਦੇ ਹਾਂ, ਜੋ ਕਿ ਇੱਥੇ ਬਾਬਾ ਜੀ ਸੇਵਾਦਾਰ ਨੇ ਪੀਰ ਪਾਤਸ਼ਾਹ ਜੀ ਦੇ।
ਜੈ ਬਾਬੇ ਦੀ ਸਾਰੀ ਸੰਗਤ। ਇਹ ਵੇਖੋ ਜੀ, ਜੋ ਬਾਬੇ ਪੀਰ ਪਾਤਸ਼ਾਹ ਦੇ ਦਰਬਾਰ ਹੈ ਜੀ, ਸੈਯਦ ਪੀਰ ਪਾਤਸ਼ਾਹ ਦਾ।
ਜੀ।
ਤੇ ਪਿੰਡ ਲਾਲਗੜ, ਸਮਾਣਾ, ਜ਼ਿਲ੍ਹਾ ਪਟਿਆਲੇ ਤੋਂ।
ਜੀ।
ਇੱਥੇ ਬਾਬਾ ਦੇ ਬੜੇ ਧੂਮ-ਧਾਮ ਜੀ ਨਾਲ ਭੰਡਾਰਾ ਹੁੰਦਾ ਹੈ। ਉਸ ਕਰਕੇ ਸਾਨੂੰ ਥੋੜ੍ਹੀ ਆਏ ਐਤਵਾਰ ਦੀ ਚੌਂਕੀ ਵੀ ਹੁੰਦੀ ਹੈ। ਸਾਨੂੰ ਇੱਥੇ ਬੜੀ ਪ੍ਰੋਬਲਮ ਸੀ, ਬੀਬੀਆਂ ਭੈਣਾਂ ਸਾਡੀਆਂ ਆਉਂਦੀਆਂ ਸਨ ਤੇ ਭਾਈ ਵੀ ਸਾਡੇ, ਉਹਨਾਂ ਨੂੰ ਬਾਥਰੂਮ ਤੇ ਵਗੈਰਾ ਜਾਣਾ ਬੜਾ ਔਖਾ ਸੀ।
ਜੀ।
ਉਸ ਕਰਕੇ ਚਲੋ ਪੀਰ ਪਾਤਸ਼ਾਹ ਦੇ ਹੁਕਮ ਅਨੁਸਾਰ ਜੋ ਅਸੀਂ ਅਨੁਸਾਰ ਕੀਤੀ ਸਰਸਰਾ, ਮਤਲਬ ਸਾਰੇ ਸੰਗਤ ਦੇ ਸਹਿਯੋਗ ਨਾਲ।
ਜੀ, ਹੁਣ ਤੁਸੀਂ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਾਰੇ ਸੰਗਤ ਦੇ ਸਹਿਯੋਗ ਨਾਲ ਇਹ ਸਟਾਰਟ ਕੀਤਾ ਕੰਮ ਜੀ ਬਾਥਰੂਮ ਲੈਟਰਿੰਗ ਦਾ।
ਜੀ।
ਤੇ ਇਹ ਅਸੀਂ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਪੀਰ ਪਾਤਸ਼ਾਹ ਦਾ ਦਰਬਾਰ ਹੈ ਜੀ, ਇਹ ਸਾਰਿਆਂ ਦਾ ਸਾਂਝਾ ਦਰਬਾਰ ਹੈ, ਸਾਰਿਆਂ ਦਾ ਹੀ ਦਰਬਾਰ ਹੈ ਜੀ। ਇਸ ਤੇ ਜੋ ਵੀ ਕਿਸੇ ਦਾ ਤਿਲ ਫੁੱਲ ਸਰਦਾ, ਸੀਮਿੰਟ, ਰੇਤਾ, ਬਜਰੀ, ਜੋ ਵੀ ਸਰਦਾ ਪੁੱਜਦਾ ਭਾਈ ਇੱਥੇ ਪਹੁੰਚ ਕਰ ਦਿਓ। ਚਲੋ ਸਾਰਿਆਂ ਦੇ ਸਹਿਯੋਗ ਨਾਲ ਹੀ ਜਿਹੜਾ ਅੱਗੇ ਵਧ ਸਕੇ। ਅੱਜ ਇਹ ਆ ਜੀ, ਇਸ ਤੋਂ ਬਾਅਦ ਹੋਰ ਵੀ ਪੀਰ ਪਾਤਸ਼ਾਹ ਦਾ ਦਰਬਾਰ ਹੈ, ਉਹ ਵੀ ਤਿਆਰ ਕਰਨਾ ਜੀ।
ਇੱਕ ਤੁਸੀਂ ਸੰਗਤ